ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਗਾਇਜ਼, ਮੈਂ ਦੇਖੋ ਰੋ ਰਹੀ ਹਾਂ। ਮੰਮਾ ਨੇ ਬਣਾਉਣੀ ਸੀ ਸਬਜ਼ੀ, ਮੈਂ ਕਟਿੰਗ ਕਰ ਰਹੀ ਸੀ ਪਿਆਜ਼ ਦੀ। ਹੁਣ ਆਪਾਂ ਪਿਆਜ਼ ਮਤਲਬ ਚੌਪ ਕਰਾਂਗੇ, ਚੌਪ ਨਾਲ ਵਧੀਆ ਹੋ ਜਾਂਦਾ। ਹੋਰ ਸਾਰੇ ਠੀਕ ਹੋ ਸਾਰੇ ਤੁਸੀਂ? ਮੈਂ ਵੀ ਵਧੀਆ। ਪਿਆਜ਼ ਕੱਟਣੇ ਆ, ਨਾਲ ਟਮਾਟਰ ਕੱਟਣਾ ਔਰ ਮਤਲਬ ਆਪਾਂ ਇਕੱਠੀ ਚੌਪ ਕਰ ਦੇਣੇ ਆ। ਮਿਰਚਾਂ ਕੱਟਣੀਆਂ। ਮੰਮਾ ਜੀ ਵੀ ਆ ਗਏ ਨੇ। ਇੱਧਰ ਦੇਖੋ ਮੰਮਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ ਸਾਰੇ ਕਿਵੇਂ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਤਬੀਅਤ ਡਾਊਨ ਡਾਊਨ ਫੇਰ ਚੱਲ ਰਹੀ ਆ। ਅੱਜ ਤਾਂ ਮੈਂ ਵਲੌਗ ਵੀ ਕੋਈ ਸ਼ੂਟ ਨਹੀਂ ਕੀਤਾ। ਅੱਜ ਬੱਚੇ ਵੀ ਘਰ ਸੀਗੇ ਕਿਉਂਕਿ ਇਹਨਾਂ ਦੇ ਚੱਲ ਰਹੇ ਨੇ ਐਗਜ਼ਾਮ। ਤੇ ਬਾਹਰ ਇੰਨੀ ਜ਼ਿਆਦਾ ਠੰਡ ਹੋਈ ਹੋਈ, ਅੱਜ ਬੱਦਲ ਆ ਸਵੇਰ ਦਾ, ਪਰ ਬਾਰਿਸ਼ ਨਹੀਂ ਹੋਈ, ਬੱਦਲ ਆ। ਤੇ ਮੈਂ ਪਈ ਸੀਗੀ। ਤੇ ਸਾਡੇ ਨਾਲ ਜਿਨ੍ਹਾਂ ਦਾ ਤੁਹਾਨੂੰ ਦੱਸਿਆ ਨਾ ਵੀ ਡੈਥ ਹੋ ਗਈ ਸੀਗੀ ਮੰਮਾ ਦੇ ਚਾਚਾ ਜੀ ਦੀ, ਹਨਾ, ਪਿੱਛੇ ਜਦੋਂ ਮੈਂ ਆਪਣੇ ਪੇਕੇ ਗਈ ਸੀਗੀ, ਉਦੋਂ ਫਿਰ ਉਹਨਾਂ ਦੇ ਬੇਟੇ ਦੇ ਮਤਲਬ ਕਿ ਵਾਈਫ ਕੋਲ ਉਹਨਾਂ ਦੀ, ਮਤਲਬ ਕਿ ਉਹਨਾਂ ਦੇ ਬੇਟੇ ਦੇ ਬੇਟਾ ਹੋਇਆ ਏ। ਹਾਂਜੀ, ਉਹਨਾਂ ਕੋਲ ਪੋਤਾ ਹੋਇਆ, ਤਾਂ ਕਰਕੇ ਫਿਰ ਅਸੀਂ ਅੱਜ ਉਹਨੂੰ ਹੁਣ ਦੇਖਣ ਜਾਣਾ ਏ। ਉਹ ਸਹਿਜ ਦੇ ਪਾਪਾ ਕਹਿੰਦੇ ਕੱਲ੍ਹ ਨੂੰ ਮੈਂ ਬਿਜੀ ਹੋ ਜਾਣਾ, ਵੀ ਹੁਣ ਚੱਲ ਆਪਣੇ ਕੋਲ ਆ, ਸਾਡੇ ਕੋਲ ਖਮਾਣੋ ਹੋਇਆ ਹਨਾ ਹੋਸਪਿਟਲ 'ਚ। ਕਹਿੰਦੇ ਵੀ ਫਿਰ ਵੀ ਮੈਂ ਕੱਲ੍ਹ ਨੂੰ ਬਾਹਰ ਜਾਣਾ ਨਾਲੇ, ਵੀ ਚੱਲ ਅੱਜ ਦੇਖ ਆਉਂਦੇ ਆ। ਤੇ ਹੁਣ ਮੈਂ ਉੱਠੀ ਆ।
ਸਾਡਾ ਮਾਮੂ।
ਇਹਨਾਂ ਦਾ ਮਾਮੂ ਆ ਵੈਸੇ ਜੀ, ਜਿਹਦੇ ਕੋਲ ਹੋਇਆ ਮੇਰਾ ਮਾਮੂ ਲੱਗਦਾ ਵੈਸੇ ਮੈਨੂੰ, ਉਹ ਮੈਨੂੰ ਦੀਦੀ ਕਹਿੰਦਾ, ਮੇਰੇ ਤੋਂ ਛੋਟਾ ਹੈ ਨਾ, ਤਾਂ ਕਰਕੇ। ਫਿਰ ਹੁਣ ਇੱਧਰ ਆਪਾਂ ਮੈਂ ਸਹਿਜ ਨੂੰ ਕਹਾਂ ਕਿ ਸਹਿਜ ਪਿਆਜ਼ ਕੱਟ ਕੇ ਗ੍ਰਾਈਂਡ ਕਰਕੇ ਰੱਖ ਦੇ, ਵੀ ਮੈਂ ਜਲਦੀ ਜਲਦੀ ਸਬਜ਼ੀ ਨੂੰ ਤੜਕਾ ਲਾ ਕੇ ਸਬਜ਼ੀ ਮੈਂ ਬਣਾ ਕੇ ਰੱਖ ਜਾਣੀ ਆ। ਤੇ ਅਸੀਂ ਚਾਹ ਵੀ ਨਹੀਂ ਪੀਤੀ ਹਜੇ ਤੱਕ, ਟਿਊਸ਼ਨ ਤੋਂ ਆਏ ਸੀਗੇ, ਤਾਂ ਕਰਕੇ ਮੈਂ ਪਈ ਸੀਗੀ। ਹੁਣ ਮੈਂ ਕਿਹਾ ਚੱਲ ਵੀ ਨਾਲੇ ਚਾਹ ਪੀ ਲੈਂਦੇ ਹਾਂ, ਨਾਲੇ ਚਾਹ ਧਰੀ ਹੋਈ ਆ। ਤੇ ਅਭੀ ਵੀ ਸੁੱਤਾ ਪਿਆ ਸੀਗਾ। ਹਾਂ ਪੁੱਤ, ਹਾਂ ਹਾਂ, ਕੋਸੀ ਓ ਦਊਂਗੀ। ਚਲੋ ਜੀ, ਹੁਣ ਅਸੀਂ ਚਾਹ ਪਾਣੀ ਪੀ ਕੇ ਤਿਆਰ ਹੋ ਕੇ ਮੈਂ ਤੁਹਾਨੂੰ ਫੇਰ ਮਿਲਦੀ ਹਾਂ ਤੇ ਤੁਹਾਨੂੰ ਰਸਤੇ ਜਾਂਦੇ ਹੋਏ ਮਿਲਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਗਾਇਸ, ਮੈਂ ਲੱਗੀ ਆ ਜੀ ਸਬਜ਼ੀ ਬਣਾਉਣ। ਸਬਜ਼ੀ ਲਾਤਾ ਆਪਾਂ ਨੇ ਤੜਕਾ, ਚੱਪਣ ਕੱਦੂਆਂ ਦੀ ਸਬਜ਼ੀ ਨੂੰ ਆਪਾਂ ਤੜਕਾ ਲਾਤਾ। ਤੜਕਾ ਲਾ ਕੇ ਫਿਰ ਮੈਂ ਹੁਣ ਤਿਆਰ ਹੋਣਾ, ਰੈਡੀ ਹੋਣਾ। ਤੇ ਲਓ ਜੀ, ਹੁਣ ਇਹਨੂੰ ਮੈਂ ਬਣਨੀ ਰੱਖ ਦੇਣਾ, ਇਸ ਤੋਂ ਬਾਅਦ ਇਹ ਬਣ ਜੂਗੀ। ਓਨੇ ਟਾਈਮ 'ਚ ਮੈਂ ਫਿਰ ਆਪਾਂ ਦੁੱਧ ਲੈ ਕੇ ਆਉਣਗੇ, ਫਿਰ ਉਹ ਵੀ ਗਰਮ ਕਰ ਦੂੰਗੀ, ਨਾਲੇ ਮੈਂ ਤਿਆਰ ਹੋ ਜੂਗੀ, ਰੈਡੀ ਹੋਣਾ ਮੈਂ। ਬਸ ਮੈਨੂੰ 15-20 ਮਿੰਟ ਲੱਗਣਗੇ ਰੈਡੀ ਹੋਣ ਨੂੰ।
ਸਵੇਰ ਦੀ ਆਪਾਂ ਕੁਛ ਨਹੀਂ ਵੀਡੀਓ ਸ਼ੂਟ ਕੀਤੀ, ਆਟਾ ਵੀ ਗੁੰਨ ਦੇਣਾ ਸੱਚ। ਸਵੇਰੇ ਸਹਿਜ ਮੈਂ ਅੱਜ ਗੁੰਨ ਕੇ ਰੱਖ ਦੇਣਾ।
ਸਵੇਰੇ ਕੰਮ ਆ ਜੂ।
ਸਵੇਰੇ, ਹਾਂ ਕਿ ਸਵੇਰੇ ਗੁੰਨਣਾ?
ਸਵੇਰੇ।
ਪਰ ਮੈਂ ਗੁੰਨਿਆ ਤਾਂ ਹੈ ਨਹੀਂ ਕਦੇ ਰਾਤ ਨੂੰ, ਪਰ ਮੈਂ ਨਹੀਂ, ਸਵੇਰੇ ਹੁਣੇ ਗੁੰਨ ਕੇ ਰੱਖ ਜਾ, ਕਿਉਂਕਿ ਹੁਣ ਮੇਰਾ ਸਰੀਰ ਸਿਹਤ ਨਹੀਂ ਸਹੀ, ਕਈ ਵਾਰ ਲੇਟ ਉੱਠ ਹੁੰਦਾ, ਪਤਾ ਹੀ ਨਹੀਂ ਲੱਗਦਾ ਅਲਾਰਮ। ਚਲ ਮੈਂ ਹੁਣ ਜੀ ਤੁਹਾਨੂੰ ਫਿਰ ਮਿਲਦੀ ਹਾਂ, ਮੈਂ ਆਟਾ ਉਟਾ ਗੁੰਨ ਲਵਾਂ। ਮੈਂ ਹੋ ਗਈ ਜੀ ਤਿਆਰ, ਸਹਿਜ ਦੇ ਪਾਪਾ ਆ ਗਏ ਤੇ ਅਸੀਂ ਹੁਣ ਚੱਲੇ ਆ ਜੀ। ਅਸੀਂ ਜਾਣਾ ਖਮਾਣੋ ਨੂੰ ਬੱਚਾ ਦੇਖਣ, ਬੇਟਾ ਹੋਇਆ ਉਹਨਾਂ ਦੇ। ਤੁਹਾਨੂੰ ਮੈਂ ਦੱਸਿਆ ਸੀਗਾ ਪਹਿਲਾਂ ਵੀਡੀਓ ਦੇ ਵਿੱਚ। ਮੈਂ ਰੈਡੀ ਸ਼ੈਡੀ ਹੋ ਗਈ, ਸਹਿਜ ਹੋਣੀ ਵੀ ਹੋ ਗਈ, ਗੱਡੀ 'ਚ ਬੈਠ ਗਏ, ਸਹਿਜ ਖੜੀ ਹੈ ਮੇਰੇ ਕੋਲ। ਤੇ ਬਸ ਜੀ ਹੁਣ ਮੈਂ ਤਿਆਰ ਹੋ ਕੇ ਹੁਣ ਅਸੀਂ ਜਾਵਾਂਗੇ। ਟਾਈਮ ਹੋ ਗਿਆ 7 ਵੱਜਣੇ ਵਾਲੇ ਨੇ ਤੇ ਉਹੀ ਅਸੀਂ 7:15 ਨਾ 7, 7:30 ਤੱਕ ਉੱਥੇ ਪਹੁੰਚ ਜਾਵਾਂਗੇ। ਬੱਚੇ ਨਾਲ ਦੀ ਨਾਲ ਦੇਖ ਕੇ ਵਾਪਸ ਆ ਜਾਵਾਂਗੇ। ਮਿਲਦੀ ਹਾਂ ਜੀ ਤੁਹਾਨੂੰ ਗੱਡੀ 'ਚ ਬੈਠ ਕੇ।
ਉਤਾਰ ਕੇ ਮੁੜੇ। ਹਾਂ, ਫਿਰ ਉਹ ਹੋ ਜਾਣਾ ਏ, ਲੇਟ ਨਾ ਹੋਈ ਫਿਰ ਜ਼ਿਆਦਾ, ਠੀਕ ਹੈ? ਧਿਆਨ ਨਾਲ ਜਾਈ ਨਾਲੇ ਹੌਲੀ ਹੌਲੀ।
ਛੋਟਾ ਕਾਕਾ।
ਹੁਣ ਖੋਲਦਾ, ਅੱਖਾਂ ਖੋਲਦਾ। ਭੈਣਾ ਆ ਤੇਰੇ, ਭੈਣਾ ਆਹ ਉਹਦੇ ਚ ਰੱਖ ਦੇ ਕੱਪੜੇ ਦੇ। ਹਾਂ। ਹੁਣ
ਚੱਲੇ ਜੀ ਹਸਪੀਟਲ ਤੋਂ ਦੇਖ ਕੇ ਘਰ ਨੂੰ। ਹੁਣ ਬੈਠਣ ਲੱਗੇ ਆਂ ਜੀ ਅਸੀਂ ਆਪਣੀ ਗੱਡੀ ਦੇ ਵਿੱਚ। ਹੈਲੋ।
ਸਤਿ ਸ਼੍ਰੀ ਅਕਾਲ ਜੀ। ਮੈਂ ਵੀ ਆਨਲਾਈਨ ਪੈਸੇ ਕਮਾਉਣੇ ਨੇ ਜੀ। ਹੈ ਜੀ? ਕਦੋਂ ਗਏ?
ਹੁਣ ਅਸੀਂ ਚੱਲੇ ਆਂ, ਕੁਛ ਖਾਵਾਂਗੇ ਗੋਲ ਗੱਪੇ ਦੇਖਦੇ ਆਂ।
ਕਦੋਂ ਗਏ ਜੀ? ਮੈਂ ਤੁਹਾਨੂੰ ਫੋਨ ਕੀਤਾ, ਤੁਸੀਂ ਲਾਇਆ ਹੋਇਆ ਫੇਸਬੁੱਕ ਤੇ।
ਚੈਲੰਜ ਨਹੀਂ ਕਰਨਾ ਹੈਗਾ।
ਚੈਲੰਜ ਕਰਦੇ ਆ। ਸਾਈਡ ਤੇ ਮੈਂ ਕਰੂੰਗੀ, ਸਾਈਡ।
ਨਾ, ਨਾ, ਨਾ।
ਸਾਈਡ ਤੇ ਮੈਂ।
ਚੈਲੰਜ ਨਹੀਂ।
ਮੰਮਾ, मैं भी अभी ना चैलेंज लगा रही।
ਨਹੀਂ, ਨਹੀਂ।
ਪਲੀਜ਼।
ਹਲੇ ਨਹੀਂ, ਫੇਰ ਕਿਸੇ ਦਿਨ।
ਅਸੀਂ ਦੋਹੇ।
ਤੁਸੀਂ ਕਰਨਾ? ਵੀਡੀਓ ਬਹੁਤ ਵੱਡੀ ਬਣ ਜਾਣੀ ਚੈਲੰਜ ਵਾਲੀ।
ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਅਸੀਂ ਕਿੰਨੇ।
ਇਹ ਤਾਂ ਫੇਰ ਕੋਈ ਤਾਂ ਘਰੇ ਬਹਿ ਕੇ ਨਾ, ਘਰੇ ਮੰਗਾ ਕੇ ਪਾਪਾ ਤੋਂ ਫੇਰ ਕਰਾਂਗੇ ਚੈਲੰਜ।
ਉਹ ਅਸੀਂ ਹੁਣ ਕਰਾਂਗੇ।
ਬੰਦ ਹੋ ਗਿਆ, ਛੇਤੀ ਬੰਦ ਹੋ ਜਾਂਦਾ ਖਮਾਣੋ। ਆਏ ਤਾਂ ਹਲੇ ਵੀ ਫਿਰ ਵੀ ਬਹੁਤ ਖੁੱਲਾ ਏ। ਖਲਾ। ਅਭੀ ਲੈਣਾ ਇੱਕ? ਅਭੀ ਖਾਣਾ? ਤੁਸੀਂ ਖਾਣਾ? ਬੋਲਦੇ ਨਹੀਂ।
ਇਹ ਮਿੱਠੀ ਸੌਸ ਨਹੀਂ ਪਾਉਂਦੇ।
ਇਹ ਵਾਲੇ ਕੋਲ ਪਕੜਾ।
ਪਾਣੀ ਵਾਲਾ।
ਕਰਾਰੇ ਕਰਨੇ।
ਇਹ ਇਕੱਲੇ ਕਰਾਰੇ ਖਾਣਗੇ, ਮਿੱਠਾ ਨਹੀਂ ਖਾਣਾ ਉਹਨਾਂ ਨੇ। ਇਹ ਦੋਨੋਂ ਬੱਚਿਆਂ ਨੂੰ ਕਰਾਰੇ।
ਮੈਨੂੰ ਮਿੱਠਾ।
ਕੋਲੀ ਚੱਕ ਕੇ ਲਓ ਤੁਸੀਂ, ਗਿਰ ਜਾਣੀ ਉੱਥੇ। ਟੇਸਟੀ ਆ ਸਰ?
ਅਸੀਂ ਪਾਪਾ ਤੇ ਮੈਂ ਪਹਿਲਾਂ ਸਨੀ ਮੰਮਾ ਤੇ ਮੈਂ ਖਾਧੀ ਨਹੀਂ ਸੀ, ਅਸੀਂ ਅੱਗੋਂ ਖਾਧੀ।
ਟੇਸਟੀ ਆ? ਬੋਲਦੇ ਨਹੀਂ। ਇੱਥੇ ਜੀ ਅਸੀਂ ਹੁਣ ਲੱਗੇ ਆ ਫਾਸਟ ਫੂਡ ਖਾਣ। ਮਤਲਬ ਕਿ ਉਹ ਸਾਹਮਣੇ ਕੁਛ, ਮੈਂ ਤਾਂ ਬਰਗਰ ਮੰਗਾਇਆ, ਮੈਂ ਕਿਹਾ ਬਰਗਰ ਖਾ ਕੇ ਦੇਖਦੇ ਆ, ਨੇਪਾਲੀਆਂ ਦੀ ਸ਼ਾਪ ਆ ਹਨਾ, ਕਿਉਂਕਿ ਅੱਗੇ ਅਸੀਂ ਮਤਲਬ ਕਿ ਖਮਾਣੋ ਵਗੈਰਾ ਤਾਂ ਤੁਹਾਨੂੰ ਪਤਾ ਹੀ ਆ, ਅਸੀਂ ਘੱਟੇ ਹੁੰਦੇ, ਜ਼ਿਆਦਾ ਅਸੀਂ ਖੰਨੇ ਜਾਂਦੇ ਆ, ਪਰ ਖਮਾਣੋ ਵੀ ਆ ਜਾਂਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬੱਚਿਆਂ ਦੇ ਕੱਪੜੇ ਮੈਂ ਜ਼ਿਆਦਾਤਰ ਖਮਾਣੋ ਤੋਂ, ਸਹਿਜ ਦੇ ਪਾਪਾ ਦੇ ਕੱਪੜੇ ਖਮਾਣੋ ਤੋਂ ਜਾਂਦੇ ਨੇ। ਤੇ ਆਹ ਦੇਖੋ ਜੀ, ਹੁਣ ਸਹਿਜ ਮੈਂ ਵੀ ਦੱਸਤਾ, ਅਵੀ ਨੇ ਵੀ ਫਟਾਫਟ ਦੱਸਤਾ ਵੀ ਪਾਪਾ ਮੈਂ ਵੀ ਬਰਗਰ ਖਾਣਾ। ਅਵੀ ਕਹਿੰਦਾ ਪਾਪਾ ਮੈਂ ਵੀ ਬਰਗਰ ਖਾਣਾ। ਆਪ ਸਾਨੂੰ ਕਹਿੰਦੀ ਥੋੜਾ ਜਿਹਾ ਪਾਸਤਾ, ਥੋੜਾ ਜਿਹਾ ਕਹਿੰਦੀ ਪਾਸਤਾ ਲਿਆ ਦੋ। ਵੀ ਦੱਸ ਉੱਤੇ ਆਪਣੇ ਪਾਪੇ ਦਾ ਰਾਜ ਚੱਲਦਾ ਵੀ ਥੋੜਾ ਜਿਹਾ ਪਾਸਤਾ ਆਊਗਾ। ਉਹ ਤਾਂ ਜਦ ਪਾਸਤਾ ਖਾਣਾ ਵੀ ਤਾਂ ਜਾਂ ਤਾਂ ਫੁੱਲ ਪਲੇਟ ਜਾਂ ਹਾਫ ਪਲੇਟ ਕਹਿਣਾ ਪੈਣਾ। ਕਹਿੰਦੀ ਥੋੜਾ ਜਿਹਾ ਪਾਸਤਾ ਲਿਆ ਦੋ। ਮੈਂ ਤੇ ਵੀ ਇੰਨਾ ਹੱਸੇ ਬਹੁਤ ਆ, ਤੇ ਪਾਪਾ ਕਹਿੰਦੇ ਚੰਗੀ ਤਰ੍ਹਾਂ ਦੱਸ ਦਿਆ ਕਰ ਖਾਣ ਦੇ ਟਾਈਮ 'ਚ ਕੀ ਚੀਜ਼ ਜਿਹੜੀ ਖਾਣੀ ਆ। ਇਹ ਹੈਗਾ ਜੀ ਖਮਾਣੋ ਸ਼ਹਿਰ। ਦੇਖੋ ਖਮਾਣੋ ਦਾ ਸ਼ਹਿਰ, ਕਨ੍ਹਈਏ ਦੀ ਹੱਟੀ, ਇੱਕੋ ਮੁੱਲ ਦੀ ਇੱਕੋ ਹੱਟੀ। ਵਧੀਆ ਹੁੰਦੇ ਨੇ ਜੀ ਕੱਪੜੇ ਇੱਥੇ ਵੀ। ਇਹ ਆ ਜੀ ਸਾਡੇ ਦੋ ਸ਼ਹਿਰ ਲੱਗਦੇ ਨੇ ਸਾਨੂੰ, ਇੱਕ ਖਮਾਣੋ, ਇੱਕ ਇਹ ਖੰਨਾ। ਇਹ ਖਮਾਣੋ ਆ ਜੀ, ਤੇ ਉਹ ਹੈਗਾ ਇੰਦਰ ਗਾਰਮੈਂਟਸ। ਮੈਂ ਉੱਥੋਂ ਲੈਂਦੀ ਹਾਂ ਬੱਚਿਆਂ ਦੇ ਕੱਪੜੇ, ਪਰ ਹੁਣ ਮੈਂ ਹਟ ਗਈ। ਹੁਣ ਇਹਨਾਂ ਦੇ ਇੰਨੀ ਵੈਰਾਈਟੀ ਬੱਚਿਆਂ ਦੀ, ਮਤਲਬ ਕਿ ਫੈਂਸੀ ਡਰੈਸਾਂ ਨਹੀਂ ਇਹਨਾਂ ਦੇ ਇੰਨੀਆਂ ਹੁੰਦੀਆਂ ਹੈਗੀਆਂ। ਜੇ ਮੰਨ ਲਓ ਸਿਆਲਾਂ ਵਾਲੇ ਹਨਾ ਆਪਾਂ, ਜਾਂ ਗਰਮੀ ਵਾਲੇ ਲੈਣੇ ਆ, ਨਾਰਮਲ ਘਰ ਪਾਉਣ ਨੂੰ, ਉਹ ਵਧੀਆ ਹੁੰਦੇ ਨੇ। ਉਹ ਖੜੀ ਆ ਹੁਣ ਉੱਥੇ, ਉੱਥੇ ਹੁਣ ਦੱਸਦੀ ਹੋਊਗੀ ਥੋੜਾ ਜਿਹਾ ਪਾਸਤਾ, ਥੋੜਾ ਜਿਹਾ ਪਾਪਾ ਪਾਸਤਾ। ਸਾਡਾ ਤਾਂ ਜੀ ਆ ਗਿਆ ਬਰਗਰ। ਸਹਿਜ ਦੇ ਪਾਪਾ ਬਰਗਰ ਲੈ ਕੇ ਆ ਗਏ ਸਾਡੇ ਲਈ, ਮੈਨੂੰ ਔਰ ਰਵੀਜੋਤ ਨੂੰ। ਆ ਜਾਓ ਜੀ, ਤੁਸੀਂ ਵੀ ਖਾ ਲਓ ਬਰਗਰ। ਅਸੀਂ ਲੱਗੇ ਬਰਗਰ ਖਾਣ। ਦੇਖਿਆ ਟੇਸਟ ਕਰਕੇ ਖਮਾਣੋ ਦੇ ਬਰਗਰ ਦਾ।
ਗਾਇਸ, ਮੂੰਹ ਸਾਫ਼ ਕਰ ਲਓ, ਪਾਣੀ ਨਾ ਲੱਗ ਜੇ। ਬਹੁਤ ਟੇਸਟੀ ਹੈ।
ਬਹੁਤ ਜ਼ਿਆਦਾ ਵੀ ਨਹੀਂ, ਮਤਲਬ ਕਿ ਠੀਕ ਆ, ਪੇਟ ਭਰਨ ਦੇ ਲਈ ਠੀਕ ਆ।
ਪਾਪਾ ਗਏ ਉਧਰ।
ਪਾਪਾ ਐਗ ਖਾਣਗੇ, ਐਗ ਵਾਲੇ ਪਾਸਤਾ।
ਅੱਗ।
ਨਾ, ਐਗ ਵਾਲਾ ਪਾਸਤਾ ਕਹਿੰਦੇ, ਸੌਰੀ, ਬਰਗਰ। ਚਲੋ ਜੀ, ਅਸੀਂ ਖਾ ਲਈਏ, ਫਿਰ ਮਿਲਦੇ ਹਾਂ ਤੁਹਾਨੂੰ ਘਰ ਜਾ ਕੇ। ਹਾਂਜੀ ਫਰੈਂਡਸ, ਅਸੀਂ ਆ ਗਏ ਜੀ ਘਰੇ। ਹੁਣ ਸਹਿਜ ਲੱਗੀ ਆ ਵਿਚਾਰੀ ਆਪਣੀ ਡਰੈਸ ਪ੍ਰੈਸ ਕਰਨ। ਮੇਰੇ ਯਾਦ ਹੀ ਨਹੀਂ ਸੀਗਾ, ਮੈਨੂੰ ਯਾਦ ਨਹੀਂ ਸੀ ਬੁੱਧਵਾਰ। ਤੇ ਸਹਿਜ ਹੁਣ ਆਪਣੀ ਡਰੈਸ ਪ੍ਰੈਸ ਕਰਦੀ ਆ। ਅਭੀ ਬੂਟ ਸਾਫ਼ ਕਰ ਲਾ, ਬੂਟ ਵੀ ਨਹੀਂ ਧੋਤੇ ਹੈਗੇ। ਮੈਂ ਤਾਂ ਹੁਣ ਦੋ ਵਾਰ ਹੋ ਗਿਆ ਭੁੱਲ ਜਾਂਦੀ ਆ। ਚੱਲ ਸਹਿਜ, ਬੁਖਾਰ ਜਿਹਾ ਮੈਨੂੰ ਨਾ ਮੈਨੂੰ ਲੱਗਦਾ।
ਗੋਲੀ ਲੈ ਲਓ ਤੁਸੀਂ, ਦਵਾਈ ਲੈਂਦੇ ਨਹੀਂ ਪਰ ਲੈ ਲਓ।
ਕਿੱਥੇ ਬੁਖਾਰ ਚੜਿਆ?
ਅਭੀ ਮੰਮਾ ਨੂੰ ਗਲਾਸ।
ਤਕਲੀਫ ਜੀ ਹੋ ਰਹੀ ਆ। ਆਹ ਵੀ ਕੀ ਆ ਇਹਦੇ ਚ? ਲਿਫਾਫੇ ਦੇ ਵਿੱਚ ਮੱਠੀਆਂ ਜਿਹੀਆਂ ਨਾ ਚੱਕ ਕੇ ਪੁੱਤ ਉੱਧਰ ਰੱਖ ਦੇ। ਨਾਲੇ ਮੇਰੀ ਗੱਲ ਸੁਣ,
ਜਿੰਨਾ ਤੁਸੀਂ ਆਪ ਕਹੋਗੇ ਨਾ।
ਆ ਮੇਰੀ ਗੱਲ ਸੁਣ ਪੁੱਤ ਬਣ ਕੇ, ਇੱਕ ਤਾਂ ਪੁੱਤ ਬਣ ਕੇ ਉਹ ਦੇਖੋ, ਉਹ ਰੱਖ, ਇੱਕ ਬੂਟ ਰੱਖ ਦੇ, ਮੇਰੀ ਜੁੱਤੀ ਚੱਕ ਕੇ ਰੱਖ ਦੇ ਪੁੱਤ ਬਣ ਕੇ।
ਨਾ ਮੈਂ ਕਿਹਾ।
ਤੇ ਬਸ ਜੀ, ਹੁਣ ਮੈਂ ਦੁੱਧ ਗਰਮ ਕਰ ਗਈ ਸੀਗੀ, ਇਹ ਥੋੜਾ ਜਿਹਾ ਕੋਸਾ ਜਿਹਾ ਹੋ ਜਾਵੇ ਦੁਬਾਰੇ। ਹੁਣ ਇਹਨਾਂ ਨੂੰ ਮੈਂ ਪਾ ਕੇ ਦਿੰਦੀ ਹਾਂ ਪੀਣ ਵਾਸਤੇ। ਤੇ ਅਸੀਂ ਜਾਇਆ ਜੀ, ਅਸੀਂ ਖਮਾਣੋਂ ਜਾ ਕੇ ਆ ਗਏ। ਤੇ ਕਿਚਨ ਦਾ ਖੰਡਾਰਾ, ਹਜੇ ਕਿਚਨ ਸੈੱਟ ਨਹੀਂ ਆਉਂਦੀ, ਕਿਉਂਕਿ ਸੈੱਟ ਤਾਂ ਨਹੀਂ ਆਉਂਦੀ, ਮਠਿਆਈਆਂ ਪਈਆਂ ਨੇ। ਆਹ ਸੈਲਫ ਦੀ ਭਰੀ ਹੋ ਪਈ ਆ, ਕਿਉਂਕਿ ਮੈਂ ਫਰਿੱਜ 'ਚ ਵੀ ਨਹੀਂ ਰੱਖ ਹੋਣੀਆਂ ਹੈਗੀਆਂ। ਫਰਿੱਜ 'ਚ ਵੀ ਫਿਰ ਵਧੀਆ ਨਹੀਂ ਲੱਗਦੀਆਂ ਰੱਖੀਆਂ, ਮਤਲਬ ਉਹਨਾਂ ਟੇਸਟ ਜਿਹਾ ਹੋਰ ਹੋ ਜਾਂਦਾ। ਹੁਣ ਦੁੱਧ ਗਰਮ ਕਰਕੇ ਬਸ ਵਿੱਚ ਪਾ ਦਾਂਗੇ ਮਿੱਠਾ। ਸਬਜ਼ੀ ਮੈਂ ਬਣਾ ਕੇ ਰੱਖ ਗਈ ਸੀਗੀ। ਟਾਈਮ ਹੋ ਗਿਆ, ਟਾਈਮ ਕਿੰਨਾ ਹੋ ਗਿਆ ਵੀ ਜਦੋਂ ਮੇਰਾ ਨਾ ਕੋਕ ਖਤਮ ਹੋਇਆ ਪਿਆ, 9, 9:30 ਹੋ ਗਿਆ। ਤੇ ਮੇਰਾ ਨਾ ਕੋਕ ਖਤਮ ਹੋ ਗਿਆ, ਮੈਨੂੰ ਕੋਕ ਚਾਹੀਦਾ ਸੀਗਾ। ਮੈਂ ਉੱਥੋਂ ਲੈਣਾ ਵੀ ਭੁੱਲ ਗਈ, ਮੇਰੇ ਦਿਮਾਗ 'ਚ ਨਹੀਂ ਆਇਆ। ਮੈਨੂੰ ਆਇਆ ਹੋਗਾ, ਮੈਂ ਕਿਹਾ ਚੱਲ ਘਰੇ ਜਾ ਕੇ ਪੀਊਂਗੀ। ਘਰੇ ਹੁਣ ਹੈ ਨਹੀਂ ਕੋਕ, ਖਤਮ ਹੋ ਗਿਆ। ਮਾਝਾ ਪਿਆ, ਮਾਝਾ ਪੀਂਦੀ ਹਾਂ। ਮਾਝਾ ਮੈਨੂੰ ਇੰਨਾ ਜ਼ਿਆਦਾ ਟੇਸਟ ਨਹੀਂ ਲੱਗਦਾ ਹੈਗਾ। ਫਾਸਟ ਫੂਡ ਕਰ ਨਾ ਨਾ, ਦੁੱਧ ਗਰਮ, ਤੇਰਾ ਦੁੱਧ ਪੀਣਾ ਹੁਣ।
ਮੈਂ ਪੀਤਾ ਨਹੀਂ।
ਸਵੇਰੇ ਪੀ ਲਈ, ਸਵੇਰੇ ਪੀ ਲਈ।
ਪਹਿਲਾਂ ਵੀ ਨਹੀਂ
ਬਸ ਇੱਕ ਉਹ ਸਿਪ ਕਰ ਲੈ ਬਸ ਮਾੜਾ ਜਿਹਾ। ਨਹੀਂ ਪੁੱਤ, ਹੁਣ ਸਵੇਰੇ ਪੀਓ ਤੁਸੀਂ ਬਸ। ਨਹੀਂ ਨਹੀਂ, ਬਸ ਪੀ, ਛੇਤੀ ਕਰ। ਨਾ ਸਹੀ ਫਿਰ ਹੁਣ ਨਹੀਂ ਪੀਣਾ ਹੈਗਾ, ਕਿਉਂਕਿ ਦੁੱਧ ਪੀਣਾ ਫਿਰ ਹੁਣ। ਨਾ ਪੀ, ਕਿਉਂਕਿ ਦੁੱਧ ਦਾ ਟਾਈਮ ਤੁਸੀਂ ਆਪਣਾ ਹੋਰ ਹੋਰ ਚੀਜ਼ਾਂ ਲਾ ਜਾਣਾ। ਮੈਂ ਤਾਂ ਦੁੱਧ ਨਹੀਂ ਪੀਣਾ ਹੈਗਾ ਤਾਂ ਲੱਗਿਆ ਪੀਣ, ਮੈਂ ਦੁੱਧ ਨਹੀਂ ਪੀਂਦੀ ਕਿਉਂਕਿ ਮੈਨੂੰ ਵੈਸੇ ਹੀ ਹੋਰ ਲੋਟ ਹੋ ਰਿਹਾ ਹੁਣ। ਕੋਕ ਹੁੰਦਾ, ਮੈਂ ਆਪਣਾ ਕੋਕ ਨਾਲ ਸਹੀ ਹੋ ਜਾਂਦਾ। ਕੌਣ?
ਵਧੀਆ ਨਹੀਂ ਲੱਗਦਾ ਹੈਗਾ। ਫਿਰ ਨਹੀਂ ਲੱਗਦਾ। ਮੈਂ ਥੱਪੜ ਮਾਰੂ।
ਦੁੱਧ ਹੀ ਨਹੀਂ ਪੀਣਾ।
ਗਲਾਸ ਚੱਕ ਕੇ ਲੈ ਗਿਆ। ਇੰਨਾ ਮਿੱਠਾ ਦਾ ਕੀ ਕਹਿਣਾ ਪਾਪਾ? ਹਟ ਜਾ।
ਮੈਂ ਦੁੱਧ ਨਹੀਂ ਪੀਣਾ।
ਆ ਦੇਖੋ ਜੀ, ਆ ਦੇਖੋ, ਆ ਸ਼ਕਲਾਂ, ਆ ਇੰਨੀਆਂ ਵਧੀਆ ਸ਼ਕਲਾਂ ਨੇ। ਆ ਏਡੇ ਡੋਲੇ ਦੇਖੋ ਕਿੱਡੇ ਕਿੱਡੇ ਬੜੇ ਨੇ। ਦਿਖਾਈ ਡੋਲੇ ਦੇਖੋ, ਇਹ ਤਾਂ ਡੋਲੀਆਂ ਵੀ ਨਹੀਂ ਹੈਗੀਆਂ।
ਡੋਲੇ ਨੇ।
ਹਾਂ।
ਮੈਂ ਨਹੀਂ ਪੀਣਾ।
ਇੱਧਰ ਦੇਖੋ।
ਡੋਲੀਆਂ ਨੇ।
ਮੰਮਾ, ਇੱਧਰ ਦੇਖੋ।
ਡੋਲੀਆਂ ਨੇ, ਡੋਲੀਆਂ ਤੁਹਾਡੇ ਤਾਂ।
ਇੱਧਰ ਦੇਖ ਲਓ।
ਚੱਲ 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 ਚੱਲ, ਬਸ ਬਸ, ਚੱਲ ਸੱਚ ਕਰ ਦੇ, ਛੇਤੀ ਕਰ।
ਦੇਖੋ।
ਸਾਜਰੇ ਉੱਠਣਾ ਸਹਿ, ਛੇਤੀ ਕਰ ਪੁੱਤ।
ਡੋਲੇ ਕਰਨੇ ਆ।
ਚੱਲ।
ਮੈਂ ਇੱਕ ਵਾਰ ਕਾਫੀ ਫੜ ਲਾਂ।
ਜਲਦੀ ਕਰ ਸਹਿ, ਜਲਦੀ ਕਰ। ਬਸ ਜੀ, ਹੁਣ ਸਹਿ ਦੇ ਪਾਪਾ ਨੇ ਵੀ ਸਵੇਰੇ ਜਲਦੀ ਜਾਣਾ ਮੈਨੂੰ ਲੱਗਦਾ। ਮੈਂ ਤਾਂ ਹੁਣ ਉਹ ਤਾਂ ਐ ਨਹੀਂ ਕਰੀਦਾ ਹੁੰਦਾ।
ਮੈਂ ਨਹੀਂ ਪੀਣਾ, ਮੈਂ ਛੱਡ ਦਾਂ, ਦੇਖ ਲਿਓ।
ਐ ਨਹੀਂ ਕਰਦੇ ਹੁੰਦੇ ਪਤਾ।
ਹੋ ਜਾਣਾ ਬਸ।
ਫਿਰ ਜਦ ਗੇਮ ਖੇਡਿਆ ਕਰਨਾ ਤਾਂ ਗੇਮਸ ਫਿਰ ਤਾਂ ਨਾ ਇਹ ਗੇਮਸ ਹੁਣ ਖੇਡਦਾ, ਜਾਂ ਸਕੂਲ 'ਚ ਜ਼ੋਰ ਲੱਗਿਆ ਕਰਨਾ ਨਾ, ਫਿਰ ਨਹੀਂ ਖੇਡ ਹੋਣੀ ਆ।
ਮੈਂ ਬਹੁਤ ਖੇਡਦਾ।
ਕੀ ਸ਼ੇਕ? ਉਹ ਹੋ ਜਾਵੇ, ਮਾੜੀ ਜਿਹੀ ਗਰਮੀ ਆ ਜਾਵੇ, ਫਿਰ ਸ਼ੇਕ ਬਣਾਇਆ ਕਰਾਂਗੇ। ਪਰ ਸ਼ੇਕ ਪੀ ਪੀ ਕੇ ਫਿਰ ਮੈਂ ਮੋਟੀ ਹੋ ਜਾਂਦੀ ਹਾਂ। ਕੀ ਪਾਪਾ ਕਹਿੰਦੇ ਹੱਥਾਂ ਨਾਲ ਬਣਾਇਆ ਕਰੋ। ਸ਼ੇਕ ਵਾਲਾ ਤਾਂ ਆਪਣਾ ਹੈਗਾ ਹੀ ਹੈ ਹੈਂਡ ਗ੍ਰਾਈਂਡਰ ਜਿਹਾ ਉਹ। ਯਾਰ ਉਹਦਾ ਜੂਸਰ, ਜੂਸ ਨੂੰ ਮੈਂ ਨਾ ਇਹ ਜੂਸਰ ਲੈਣ ਨੂੰ ਆਇਆ ਸੀ, ਮੈਂ ਨਹੀਂ ਲੈਣ ਦਿੱਤਾ ਹੈਗਾ ਉਦੋਂ। ਹੁਣ ਮੈਨੂੰ ਉਹੀ ਤਾਨੇ ਮਾਰੀ ਜਾਂਦੇ ਆ ਵੀ ਇਹਨੇ ਤੁਹਾਡੀ ਮਾਂ ਨੇ ਨਾ ਜੂਸਰ ਨਹੀਂ ਲੈਣ ਦਿੱਤਾ ਹੈਗਾ, ਵੀ ਤੁਹਾਡੀ ਮਾਂ ਟੋਕ ਦਿੰਦੀ ਆ। ਟੋਕਦੀ ਨਹੀਂ ਹੁੰਦੀ, ਮੈਂ ਆਪਣਾ ਘਰ ਦੇਖਣਾ ਹੁੰਦਾ ਜੀ। ਮੈਂ ਲੱਗੀ ਹਾਂ ਜੀ ਦੁੱਧ ਨੂੰ ਹੁਣ ਵਿੱਚ ਚੀਨੀ ਪਾ ਕੇ ਬਸ ਘੋਲ ਲੈਣੀ ਆ, ਨਹੀਂ ਤਾਂ ਮੈਂ ਵਿੱਚ ਪਾਣੀ ਗਰਮ ਕਰ ਦਿੰਦੀ ਹੁੰਦੀ ਹਾਂ। ਆ ਮਿੱਠੂ ਨੂੰ ਤਾਂ ਹੁਣ ਡਾ ਦੇਣਾ। ਕਿਉਂ ਨਾ ਬੋਲਿਆ ਏਦਾਂ? ਤੁਹਾਨੂੰ ਕੀ ਆ, ਤੁਸੀਂ ਤਾਂ ਸਕੂਲ ਚਲੇ ਜਾਂਦੇ ਜਾਂ ਟਿਊਸ਼ਨ ਚਲੇ ਜਾਂਦੇ, ਬਾਅਦ ਚੋਂ ਮੇਰਾ ਸਾਰਾ ਦਿਨ ਦਿਮਾਗ ਖਾਂਦਾ ਉਹ। ਦਿਲ ਦਾ ਟੁਕੜੇ ਨੂੰ ਆਪਣੇ ਨਾਲ ਰੱਖੋ ਫਿਰ।
ਨਾ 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 ਨਾ, ਆਪਣਾ ਮੈਂ ਤਾਂ ਦੇ ਦੇਣਾ, ਇਹ ਮਿੱਠੂ ਦਾ ਦੇ ਦੇਣਾ। ਮਿੱਠੂ ਨੂੰ ਡਾ ਦੇਣਾ ਮੈਂ। ਨਾ ਨਾ, ਡਾ ਦੇਣਾ ਮੈਂ, ਸੱਚੀ ਕਹਿ ਰਹੀ ਹਾਂ ਸਹਿਜ।
ਮੈਂ ਦੁੱਧ ਨਾ ਪਾਇਆ ਬਸ। ਮੈਂ ਦੁੱਧ ਦੀ ਟੈਨਸ਼ਨ ਭੁੱਲ ਜਾਣੀ ਹੈ, ਕੋਈ ਨਾ ਵੇਸਟ ਹੋ ਜਾਏ।
ਲਾ ਕੋਈ ਨਾ, ਲੈ ਜਾ, ਵੇਸਟ ਕਰ ਦੇ, ਉੱਥੇ ਰੱਖ ਦੇ, ਵੇਸਟ ਕਰ ਦੇ ਤੂੰ।
ਉੱਥੇ ਰੱਖ, ਇੱਥੇ ਹੀ ਰੱਖ।
ਆ ਫੜ ਕੇ ਲੈ, ਆ ਲੈ ਜਾ, ਆ ਲੈ ਜਾ, ਪਾਪਾ ਦਾ ਮੈਂ ਲਿਆਉਣੀ ਆ, ਆ ਲੈ ਜਾ ਦੋ ਗਲਾਸ।
ਵੇਸਟ ਕਰਨਾ, ਇੱਥੇ ਹੀ ਰੱਖ ਲਓ।
ਨਾ ਵੇਸਟ ਕਰਨਾ, ਉੱਥੇ ਰੱਖ ਦਿੰਦੇ ਆ। ਲੈ ਜਾ ਪੁੱਤ ਬਣ ਕੇ, ਆ ਜਾ ਪੁੱਤ ਬਣ ਕੇ, ਦੇਖੀ ਲੈ ਜਾ। ਚਲੋ ਜੀ, ਹੁਣ ਇਹ ਵਲੌਗ ਦਾ ਮੈਂ ਹੁਣ ਇੱਥੇ ਹੀ ਕਰਦੀ ਆ। ਦੁੱਧ ਘਟਾਉਣਾ ਨਹੀਂ ਹੈਗਾ। ਆ ਫੜੋ ਦੁੱਧ। ਹੋ ਗਈ ਸਹਿਜ। ਠੰਡੀ ਪ੍ਰੈਸ ਫੇਰਨ ਲੱਗ ਜਾਂਦੀ ਆ, ਤਾਂ ਹੀ ਤਾਂ ਬਾਲ ਨਹੀਂ ਨਿਕਲਦੇ ਹੈਗੇ।
ਠੰਡੀ ਕਹਿੰਦੇ ਆ।
ਹੁਣ ਗਰਮ ਹੋਈ, ਉਹ ਦੇਖੋ ਨਾ, ਪਰ ਕੁੱਕਣੇ ਪਏ ਤੇਰੀ ਉਹਦੇ ਪਾਸ ਗਲਟ ਪਰ।
ਅੱਛਾ ਜੀ, ਉਹ ਤਾਂ ਮੰਮਾ ਪੈਂਦੇ ਹੀ ਨੇ। ਇਹਨੂੰ ਇੱਕ ਨਹੀਂ ਕਹਿੰਦੇ ਆ।
ਚਲ ਠੀਕ ਆ।
ਇੰਨੀ ਸੋਹਣੀ ਪ੍ਰੈਸ ਕੀਤੀ ਆ ਤੁਸੀਂ।
ਮੇਰਾ ਤਾਂ ਸਿਰ ਥੱਲੇ ਹੁੰਦਾ ਹੈ।
ਮੰਮਾ, ਮੇਰੀ ਗੱਲ ਸੁਣ ਲਓ, ਤੁਸੀਂ ਦਵਾਈ ਲੈ
ਮੇਰੇ ਮੂੰਹ 'ਚ ਦੰਦੀ ਵੱਢ ਹੋ ਗਈ, ਮੈਨੂੰ ਕਿਸੇ ਨੇ ਗਾਲ ਕੱਢੀ ਆ। ਹੁਣ ਆਈ ਨਹੀਂ ਪਤਾ ਸਹਿਜ ਨੇ ਕੱਢੀ ਆ, ਪਾਪਾ ਨੇ ਕੱਢੀ ਆ, ਤੁਹਾਡੇ ਤਿੰਨਾਂ ਚੋਂ ਕਿਸੇ ਨੇ ਮੈਨੂੰ ਗਾਲ ਕੱਢੀ ਆ।
ਮੈਂ ਤਾਂ ਮੰਮਾ, ਤੁਹਾਨੂੰ ਪਤਾ ਮੈਂ ਕੱਢ ਦੂੰ।
ਤਿੰਨਾਂ ਚੋਂ ਕੱਢੀ ਆ ਕਿਸੇ ਨਾ ਕਿਸੇ ਨੇ।
ਤੁਸੀਂ ਮੇਰੇ
ਪਾਪਾ ਨੇ ਕੱਢੀ ਹੋਊਗੀ। ਕਿਸੇ ਨਾ ਕਿਸੇ ਨੇ ਗਾਲ ਕੱਢੀ ਆ ਮੈਨੂੰ। ਕਤੀਰਾ ਗੂੰਦ ਤਾਂ ਨਹੀਂ ਪੀਣਾ ਸਵੇਰੇ?
ਹਾਂਜੀ।
ਪਰ ਪਾਪਾ ਨੂੰ ਹੁਣ 2-3 ਦਿਨ ਹੋ ਗਏ, ਰਹਿਣ ਦਿੰਦੇ ਕੱਲ੍ਹ ਨੂੰ ਤਾਂ ਪੀਣ ਨੂੰ। ਚਲੋ ਜੀ, ਇਹ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਓ ਔਰ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦਾ ਵਲੌਗ ਕਿਵੇਂ ਲੱਗਿਆ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.